ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਜਗਰਾਓਂ ਮੰਡੀ ਚੋਂ ਦੋ ਜਰਸੀਆਂ ਦਿਖਾਉਣੀਆਂ। ਇੱਕ ਜਰਸੀ ਕ੍ਰੋਸ ਸਾਹੀਵਾਲ ਦੇ ਵਿੱਚ ਬਹੁਤ ਸੋਹਣੀ ਵੱਛੀ ਤੇ ਇੱਕ ਤੁਹਾਨੂੰ ਐਂਡ ਤੇ ਟੌਪ ਦੀ ਜਰਸੀ ਦਿਖਾਉਣੀ ਹੈ ਵੱਡੇ ਹਵਾਨੇ ਵਾਲੀ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜਾਣਗੀਆਂ, ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਸੋ ਆਓ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਵੀਰ ਆਪਣਾ।
ਰੋਸ਼ਨ ਸਿੰਘ ਵੀਰੇ।
ਕਿਹੜਾ ਪਿੰਡ?
ਬੈਰਸਾਲ ਖੁਰਦ, ਮਾਛੀਵਾੜੇ ਕੋਲ।
ਠੀਕ ਆ। ਕਿੰਨੇ ਜਾਨਵਰ ਮੰਡੀ ਲੈ ਕੇ ਅੱਜ ਆਪਾਂ?
ਅੱਜ ਚਾਰ ਲੈ ਕੇ ਨੇ ਜੀ।
ਵੈਗੇ?
ਇੱਕ ਵਿਕ ਗਈ ਵੀਰੇ।
ਠੀਕ ਆ। ਤੇ ਜਿਹੜੀ ਜਰਸੀ ਆਪਣੀ ਕਿੰਨਵਾਂ ਸੂਆ?
ਇਹ ਫਲੂਣ ਵੱਛੀ ਹੈ ਵੀਰੇ।
ਪਲੂਣ ਵੱਛੀ?
ਹਾਂਜੀ।
ਸੂਈ ਹੈ ਗੱਭਣ?
ਗੱਭਣ ਹੈ ਵੀਰੇ।
ਦਿਨ ਕਿੰਨੇ ਲੈ ਜੂ?
ਤਿੰਨ ਪੰਜ ਸੱਤ ਦਿਨ ਕੱਢਦੀ ਹੈ ਵੀਰੇ।
ਪੰਜ ਸੱਤ ਦਿਨ ਲੈ ਜੂ। ਦੁੱਧ ਕਿੰਨਾ ਚਵਾ ਦੂ?
ਹਾਂਜੀ, ਪੰਦਰਾਂ ਸੋਲਾਂ ਕਿਲੋ ਚਵਾ।
ਚਵਾ ਜੂ ਇੰਨਾ?
ਹਾਂਜੀ।
ਰੇਟ ਕੀ ਰੱਖਾਂਗੇ ਇਹਦਾ ਆਪਾਂ?
ਰੇਟ ਰੇਟ ਬਵੰਜਾ ਹਜ਼ਾਰ ਰੁਪਇਆ, ਪੰਤਾਲੀ ਦੇ ਦਾ।
ਇੱਕ ਵਾਰੀ ਮੋਬਾਈਲ ਨੰਬਰ ਦੱਸ ਦਈਏ।
ਸਤਾਨਵੇਂ ਅੱਠ ਸੋਲਾਂ ਜੀ, ਛਿਆਨਵੇਂ ਇੱਕ ਤੇਤੀ।
ਦੁਬਾਰਾ ਫਿਰ ਦੱਸ ਦਈਏ।
ਸਤਾਨਵੇਂ ਅੱਠ ਸੋਲਾਂ ਛਿਆਨਵੇਂ ਇੱਕ ਤੇਤੀ।
ਠੀਕ ਆ। ਕੱਢ ਲਈ ਮਾੜੀ ਜਿਹੀ ਤੋਰ ਕੇ ਥਣਾਂ ਵੱਲ ਨੂੰ ਦਿਖਾ ਦਈਏ। ਇੱਕ ਨੰਬਰ ਦੋਸਤੋ ਪਲੂਣ ਵੱਛੀ, ਪਹਿਲੇ ਸੂਏ, ਸਾਹੀਵਾਲ ਤੇ ਜਰਸੀ ਦੀ ਕ੍ਰਾਸ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਜ ਤੋਂ ਛੇ ਦਿਨ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ ਸੋਲਾਂ ਸਤਾਰਾਂ ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਹਵਾਨੇ ਦੋਸਤੋ ਹਜੇ ਵਲ ਢਿੱਲ ਕਾਫੀ ਪਈ ਆ। ਵੱਛੀ ਨੇ ਪੰਜਾਂ ਛੇਆਂ ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਇੱਕ ਤੁਹਾਨੂੰ ਹੋਰ ਦੋਸਤੋ ਬਹੁਤ ਸੋਹਣੀ ਜਰਸੀ ਦਿਖਾਉਣਾ, ਗੱਲਾਂ ਬਾਤਾਂ ਕਰਦੇ ਆਂ ਜੋ ਵੀਰ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਵੀਰ ਆਪਣਾ।
ਮੇਰਾ ਪ੍ਰਦੀਪ ਕੁਮਾਰ ਜੀ।
ਠੀਕ ਆ। ਜਿਹੜੀ ਇੱਕ ਨੰਬਰ ਜਰਸੀ ਕਿੰਨਵਾਂ ਸੂਆ?
ਇਹ ਦੂਜੇ ਸੂਏ।
ਸੂਈ ਆ? ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਰਾਤ ਦੀ।
ਰਾਤ ਸੂਈ ਆ। ਕਿੰਨਾ ਬੋਲਾ ਹੋਊਗਾ?
ਬੋਲਾ ਹੋਊਗਾ ਪੱਚੀ ਕਿਲੋ।
ਪੱਚੀ ਕਿਲੋ। ਬੱਚਾ ਕਿਤੇ ਗਈ?
ਵੱਛੀ ਮਗਰ।
ਕੱਢਿਓ ਬਾਹਰ ਮਾੜੀ ਜੀ।
ਚਲੋ ਹੋ ਗਿਆ।
ਹਾਂਜੀ ਦੋਸਤੋ, ਦੂਜਾ ਸੂਆ ਜਰਸੀ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਰਾਤ ਹੀ ਸੂਈ ਆ। ਪੱਚੀ ਛੱਬੀ ਕਿਲੋ ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਬੱਚਾ ਮਗਰ ਵੱਛੀ, ਹਵਾਨਾ ਚੰਗਾ ਵੱਡਾ ਤਿਆਰ ਕੀਤਾ ਹੋਇਆ। ਹਾਂਜੀ ਬਾਈ, ਰੇਟ ਕੀ ਕਰਾਂਗੇ ਆਪਾਂ ਇਹਦਾ?
ਰੇਟ ਇਹਦਾ ਨੱਬੇ ਹਜ਼ਾਰ ਰੁਪਏ।
ਠੀਕ ਆ। ਆਪਣਾ ਇੱਕ ਮੋਬਾਈਲ ਨੰਬਰ ਦੱਸ ਦਈਏ।
ਸਤਾਨਵੇਂ ਅੱਠ ਸੌ ਸੱਤ ਸੱਠ ਇੱਕ ਸੌ ਸੱਤ।
ਦੁਬਾਰਾ ਫਿਰ ਜੀ।
ਸਤਾਨਵੇਂ ਅੱਠ ਸੌ ਸੱਤ ਸੱਠ ਇੱਕ ਸੌ ਸੱਤ।
ਠੀਕ ਆ, ਧੰਨਵਾਦ।